ਮੇਰੇ ਵੱਲੋਂ ਮੇਰੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਜੋ ਗੀਤ ਮੈਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਈ ਹਾਂ, ਇਹ ਬਹੁਤ ਹੀ ਸੂਝਵਾਨ ਲੇਖਿਕਾ ਸ਼ਰਨਜੀਤ ਕੌਰ ਜੋਸਨ ਜੀ ਦੀ ਕਲਮ ਤੋਂ ਲਿਖਿਆ ਗਿਆ ਹੈ। ਲੋ, ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ ਜੀ ਗੀਤ। ਨਾ ਵੱਢ ਵੇ ਬਾਬਲਾ ਵਿਹੜੇ ਚੋਂ ਤਰੇਕਾਂ ਨੂੰ, ਨਾ ਵੱਢ ਵੇ ਬਾਬਲਾ ਵਿਹੜੇ ਚੋਂ ਤਰੇਕਾਂ ਨੂੰ, ਅਸਾਂ ਇਹਨਾਂ ਦੇ ਥੱਲੇ ਬਚਪਨ ਬਿਤਾਉਣਾ, ਅਸਾਂ ਇਹਨਾਂ ਦੇ ਥੱਲੇ ਬਚਪਨ ਬਿਤਾਉਣਾ। ਸਖੀਆਂ ਸਹੇਲੀਆਂ ਨਾਲ ਰੱਜ ਰੱਜ ਖੇਡਣਾ, ਸਖੀਆਂ ਸਹੇਲੀਆਂ ਨਾਲ ਰੱਜ ਰੱਜ ਖੇਡਣਾ, ਇਹ ਬਚਪਨ ਨਹੀਂ ਦੁਬਾਰਾ ਆਉਣਾ, ਇਹ ਬਚਪਨ ਨਹੀਂ ਦੁਬਾਰਾ ਆਉਣਾ। ਚੁਗ ਦਾਣਾ ਪਾਣੀ ਅਸਾਂ ਆਪਣੇ ਨਸੀਬਾਂ ਦਾ, ਚੁਗ ਦਾਣਾ ਪਾਣੀ ਆਪਣੇ ਨਸੀਬਾਂ ਦਾ, ਵੇ ਅਸਾਂ ਮਾਰ ਕੇ ਉਡਾਰੀ ਉੱਡ ਜਾਣਾ, ਵੇ ਅਸਾਂ ਮਾਰ ਕੇ ਉਡਾਰੀ ਉੱਡ ਜਾਣਾ। ਛੱਡ ਜਾਣੇ ਇੱਥੇ ਅਸੀਂ ਗੁੱਡੀਆਂ ਪਟੋਲੇ ਵੇ, ਛੱਡ ਜਾਣੇ ਇੱਥੇ ਅਸੀਂ ਗੁੱਡੀਆਂ ਪਟੋਲੇ ਵੇ, ਵੇਖ ਵੇਖ ਰੋਊ ਅੰਮੀ ਕੰਧਾਂ ਦੇ ਓਹਲੇ ਵੇ, ਵੇਖ ਵੇਖ ਰੋਊ ਮਾਤਾ ਕੰਧਾਂ ਦੇ ਓਹਲੇ ਵੇ। ਭਰ ਭਰ ਆਉਣੇ ਯਾਦਾਂ ਦੇ ਉਛਾਲ ਜਦੋਂ, ਭਰ ਭਰ ਆਉਣੇ ਨੇ ਯਾਦਾਂ ਦੇ ਉਛਾਲ ਜਦੋਂ, ਸਾਡੇ ਬਿਨਾਂ ਕਿਸੇ ਚੁੱਪ ਨਹੀਂ ਕਰਾਉਣਾ, ਸਾਡੇ ਬਿਨ ਕਿਸੇ ਚੁੱਪ ਨਹੀਂ ਕਰਾਉਣਾ। ਚੁਗ ਦਾਣਾ ਪਾਣੀ ਅਸੀਂ ਆਪਣੇ ਨਸੀਬਾਂ ਦਾ, ਚੁਗ ਦਾਣਾ ਪਾਣੀ ਅਸੀਂ ਆਪਣੇ ਨਸੀਬਾਂ ਦਾ, ਵੇ ਅਸਾਂ ਮਾਰ ਕੇ ਉਡਾਰੀ ਉੱਡ ਜਾਣਾ, ਵੇ ਅਸਾਂ ਮਾਰ ਕੇ ਉਡਾਰੀ ਉੱਡ।